ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਮੋਗੇ ਤੋਂ ਅ, ਛੋਟਾ ਜਿਹਾ ਇੱਕ ਲੋਹੜੀ ਦਾ ਫੈਸਟੀਵਲ ਆਰਗੇਨਾਈਜ਼ ਕੀਆ ਅ, ਕੀਤਾ ਹੋਇਆ ਲੜਕੀਆਂ ਦੇ ਵਿੱਚ। ਅ, ਸਾਡੇ ਮੋਗੇ ਦੇ ਵਿੱਚ ਪਰਮ ਜਿਹੜੀ ਕੁੜੀ ਹੈ, ਉਹ ਐਜ਼ ਏ ਸਿੰਗਰ ਰਿਪਰੈਜ਼ੈਂਟ ਹੋਈ ਹੈ ਸੋਸ਼ਲ ਮੀਡੀਆ ਦੇ ਵਿੱਚ ਔਰ ਮਿਊਜ਼ਿਕ ਇੰਡਸਟਰੀ ਦੇ ਵਿੱਚ, ਜਿਹਨੇ ਨਾਮ ਬਹੁਤ ਰੌਸ਼ਨ ਕੀਤਾ ਹੋਇਆ ਹੈ ਮੋਗੇ ਦਾ। ਔਰ ਹਰਮਨ ਮੈਡਮ ਨੇ, ਜਿਨ੍ਹਾਂ ਦੇ ਅ, ਜਿਹੜੇ ਹਰਮਨ ਮੈਡਮ ਕ੍ਰਿਕਟਰ ਨੇ, ਔਰ ਉਹਨਾਂ ਦਾ ਵੀ ਅਸੀਂ ਬਹੁਤ ਜ਼ਿਆਦਾ ਧੰਨਵਾਦੀ ਹਾਂ ਕਿ ਸਾਡੇ ਮੋਗਾ ਦਾ ਨਾਮ ਰੌਸ਼ਨ ਕੀਤਾ ਉਹਨਾਂ ਨੇ। ਅਸੀਂ ਬਹੁਤ ਧੰਨਵਾਦੀ ਹਾਂ। ਸਾਡਾ ਛੋਟਾ ਜਿਹਾ ਇੱਕ ਪਹਿਲੂ ਹੈ ਕਿ ਅਸੀਂ ਲੋਹੜੀ ਦਾ ਫੰਕਸ਼ਨ ਰਿਪਰੈਜ਼ੈਂਟ ਕਰ ਰਹੇ ਹਾਂ। Please supportive.
ਮੈਂ ਮੈਮ, ਜੇ ਆਪਾਂ ਦੇਖਿਆ ਤਾਂ ਪਹਿਲਾਂ ਅਸੀਂ ਅ, ਜ਼ਿਆਦਾਤਰ ਪ੍ਰੈਫਰ ਦਿੰਦੇ ਸੀ ਵੀ ਘਰੇ ਮੁੰਡਾ ਹੋਇਆ ਤੇ ਕੁੜੀਆਂ ਮਨਾਉਣੀਆਂ, ਪਰ ਅ, ਕੁੜੀਆਂ ਬਾਰੇ ਇਹ ਸੋਚਿਆ ਜਾਂਦਾ ਸੀਗਾ ਕਿ ਦਸਵੀਂ ਕਰਾਓ, ਬਾਰ੍ਹਵੀਂ ਕਰਾਓ, ਚੁੱਲ੍ਹਾ ਚੌਕਾ ਸਮਝਾਓ ਤੇ ਉਸ ਤੋਂ ਬਾਅਦ ਵਿਆਹ ਕਰ।
ਜੀ ਜੀ ਬਿਲਕੁਲ ਬਿਲਕੁਲ ਬਿਲਕੁਲ। ਹੂੰ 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 ਜੀ ਜੀ ਜੀ। ਅ, ਨਹੀਂ ਨਹੀਂ ਸਰ, ਤੁਸੀਂ ਇੱਥੇ ਬਹੁਤ ਜ਼ਿਆਦਾ ਗਲਤ ਹੋ, because ਹੁਣ ਕੁੜੀਆਂ ਮੁੰਡਿਆਂ ਤੋਂ ਪਿੱਛੇ ਨਹੀਂ ਹੈਗੀਆਂ। ਅ, ਮੇਰੀਆਂ ਖੁਦ ਦੀਆਂ ਪੰਜ ਸਿਸਟਰ ਨੇ। ਅਸੀਂ ਸਾਰੀਆਂ ਸਟੱਡੀ ਨੂੰ ਲੈ ਕੇ ਅ, ਔਰ ਆਪਣੇ ਬਿਜ਼ਨਸ ਨੂੰ ਲੈ ਕੇ ਸਾਰੀਆਂ ਸਭ ਤੋਂ ਅੱਗੇ ਹੈਗੀਆਂ। ਸ- ਮੇਰਾ ਇੱਕ ਬ੍ਰਦਰ ਹੈ ਔਰ ਬ੍ਰਦਰ ਨੂੰ ਸਗੋਂ ਦੀ ਇੰਨਾ ਜ਼ਿਆਦਾ ਸਪੋਰਟ ਕੀਤਾ ਅਸੀਂ ਸਾਰੀਆਂ ਨੇ ਕਿ ਉਹਦਾ ਵੀ ਨਾਮ ਅੱਗੇ ਆਵੇ। ਅ, ਮੋਗੇ ਦੇ ਵਿੱਚ ਬਹੁਤ ਸਾਰੀਆਂ ਲੇਡੀਜ਼ ਨੇ, ਬਹੁਤ ਸਾਰੀਆਂ ਕੁੜੀਆਂ ਨੇ ਜਿਹੜੀਆਂ ਆਪਣੇ ਆਪ ਤੇ ਡਿਪੈਂਡ ਨੇ, ਬਿਜ਼ਨਸ ਵੂਮੈਨ ਨੇ, ਹਨਾ। ਮੋਗੇ ਦਾ ਨਾਮ ਬਹੁਤ ਜ਼ਿਆਦਾ ਰੌਸ਼ਨ ਕੀਤਾ ਹੋਇਆ। Thank you so much.
ਅ, ਜਸ ਮੈਮ, ਸਾਡੇ ਦੇਸ਼ ਦਾ ਸਭ ਤੋਂ ਵੱਡਾ ਤਿਉਹਾਰ, ਜੇ ਪੰਜਾਬ 'ਚ ਕਹੀਏ ਲੋਹੜੀ ਤੇ ਸਾਊਥ 'ਚ ਕਹੀਏ ਪੋਂਗਲ, ਤੇ ਅੱਜ ਅਸੀਂ ਮਨਾ ਰਹੇ ਹੈਗੇ ਆ ਔਰ ਖਾਸ ਕਰ ਧੀਆਂ ਦੀ ਲੋਹੜੀ।
ਜੀ। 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 ਜੀ ਜੀ ਸੋ ਬਹੁਤ ਚੰਗਾ ਲੱਗ ਰਿਹਾ, ਮੇਰੇ ਸ਼ਹਿਰ ਦੀਆਂ ਅ, ਭੈਣਾਂ ਨੇ ਇਹ ਉੱਦਮ ਕੀਤਾ ਆ। ਸੋ ਆਰਗੇਨਾਈਜ਼ਰਸ ਸਾਡੇ ਨਾਲ ਨੇ, ਬਹੁਤ ਸੋਹਣੀ ਗੱਲ ਆ। ਸੋ ਜਿੰਨੇ ਵੀ ਤਿਉਹਾਰ ਨੇ, ਇਹਨਾਂ ਨੂੰ ਮਨਾਉਣਾ ਬਹੁਤ ਜ਼ਰੂਰੀ ਆ। ਇੱਕ ਤਾਂ ਅਸੀਂ ਕਨੈਕਟਡ ਰਹਿੰਦੇ ਆ ਸਾਡੇ ਸੱਭਿਆਚਾਰ ਨਾਲ, ਦੂਜਾ ਇਹ ਤਾਂ ਫਿਰ ਹੈ ਵੀ ਅ, ਸਾਡੀਆਂ ਭੈਣਾਂ ਦੇ ਨਾਲ, ਧੀਆਂ ਦੇ ਨਾਲ ਸੰਬੰਧਿਤ ਆ, ਹਨਾ। ਅ, ਇੱਕ ਸਾਂਝ ਬਣੀ ਰਹਿੰਦੀ ਆ ਜਦੋਂ ਅ, ਲੋਹੜੀ ਦਾ ਤਿਉਹਾਰ ਆਉਂਦਾ ਏ ਤਾਂ ਉਡੀਕਦੀਆਂ ਨੇ ਆਪਦੇ ਸਹੁਰੇ ਪਿੰਡ। ਅ, ਵਿਆਹੁਤਾਂ ਜਿਹੜੀਆਂ ਹੁੰਦੀਆਂ ਨੇ, ਉਹ ਆਪਦੇ ਪੇਕਿਆਂ ਵੱਲ ਝਾਕ ਹੁੰਦੀ ਆ। ਆਪਦੇ ਘਰੇ ਭਾਵੇਂ ਲੱਖ ਕੁਛ ਹੈਗਾ ਏ, ਪਰ ਉਹ ਜਿਹੜਾ ਮਾਣ ਹੁੰਦਾ ਨਾ ਵੀ ਮੇਰੇ ਪੇਕੇ ਆਉਣਗੇ ਇਸ ਦਿਨ ਤਿਉਹਾਰ ਨੂੰ ਲੈ ਕੇ, ਉਹ ਇੱਕ ਸਾਂਝ ਬਣੀ ਰਹਿੰਦੀ ਆ ਪੇਕੇ ਤੇ ਸਹੁਰੇ ਪਿੰਡ ਦੇ ਦੇ ਨਾਲ ਉਸ ਲੜਕੀ ਦੀ। ਸੋ ਮੈਨੂੰ ਲੱਗਦਾ ਵੀ ਇਸ ਤਰ੍ਹਾਂ ਦੇ ਜਿਹੜੇ ਤਿਉਹਾਰ ਨੇ, ਉਹ ਮਨਾਉਂਦੇ ਰਹਿਣਾ ਚਾਹੀਦਾ ਤਾਂ ਕਿ ਆਪਾਂ ਆਉਣ ਵਾਲੀ ਪੀੜ੍ਹੀ ਨੂੰ ਜਿਹੜਾ ਆ ਇਸ ਸੱਭਿਆਚਾਰ ਨਾਲ ਜੋੜੀ ਰੱਖੀਏ।
ਹੈਪੀ ਲੋਹੜੀ ਸਭ ਨੂੰ। ਸਭ ਨੂੰ ਬਹੁਤ ਬਹੁਤ ਵਧਾਈਆਂ ਅਤੇ ਮੈਨੂੰ ਬਹੁਤ ਖੁਸ਼ੀ ਹੈ, ਮੈਨੂੰ ਬਹੁਤ ਗਰਵ ਹੈ ਕਿ ਮੈਂ ਇੱਕ ਕੁੜੀ ਹਾਂ ਅਤੇ ਮੇਰੇ ਮੰਮਾ ਮਿਲ ਕੇ ਆਪਣੀ ਸਾਰੀ ਦੋਸਤਾਂ ਨਾਲ, ਸਹੇਲੀਆਂ ਨਾਲ ਇਹ ਲੋਹੜੀ ਦਾ ਫੰਕਸ਼ਨ ਕਰ ਰਹੇ ਆ ਅਤੇ ਕੁੜੀਆਂ ਨੂੰ ਪ੍ਰੇਰਨਾ ਦੇ ਰਹੇ ਆ ਕਿ ਤੁਸੀਂ ਹੋਰ ਅੱਗੇ ਵਧੋ, ਆਪ- ਆਪਣੇ ਮੇਰੇ ਪੇਰੈਂਟਸ ਦਾ ਨਾਮ ਰੌਸ਼ਨ ਕਰੋ ਅਤੇ ਸਭ ਨੂੰ happy Lohri. Thank you.
Happy Lohri to all.
ਮੈਮ, ਅੱਜ ਧੀਆਂ ਦੀ ਲੋਹੜੀ ਅ, ਮਨਾ ਰਹੇ ਹੋ, ਕਿੱਦਾਂ ਲੱਗ ਰਿਹਾ?
ਸਭ ਤੋਂ ਪਹਿਲਾਂ ਤੁਹਾਨੂੰ ਸਭ ਨੂੰ ਲੋਹੜੀ ਦੀਆਂ ਬਹੁਤ-ਬਹੁਤ ਮੁਬਾਰਕਾਂ ਤੇ ਸਭ ਤੋਂ ਮੁਬਾਰਕਾਂ ਸਾਡੀ ਧੀ ਹਰਮਨ, ਜਿਹਨੇ ਸਾਡੇ ਮੋਗੇ ਦਾ ਨਾਮ ਰੋਸ਼ਨ ਕੀਤਾ। ਇੱਕ ਸਾਡੀ ਸਿੰਗਰ ਜਿਹੜੀ ਲੜਕੀ, ਉਹਨੇ ਸਾਡਾ ਨਾਮ ਰੋਸ਼ਨ ਕੀਤਾ। ਉਹਨਾਂ ਤੋਂ ਬਾਅਦ ਮੈਨੂੰ ਲੱਗਦਾ ਕਿ ਹਰੇਕ ਪਿਓ ਨੂੰ, ਹਰੇਕ ਮਾਂ ਨੂੰ, ਹਰੇਕ ਭਰਾ ਨੂੰ, ਹਰੇਕ ਘਰਦਿਆਂ ਨੂੰ ਇੱਕ ਮਾਣ ਹੋ ਜਾਊਗਾ। ਮੈਨੂੰ ਵੀ ਬਹੁਤ ਦੁੱਖ ਹੁੰਦਾ ਮੇਰੇ ਕੋਈ ਕੁੜੀ ਨਹੀਂ ਹੈਗੀ ਗੀ। ਉਸ ਤੋਂ ਬਾਅਦ ਸਭ ਨੂੰ ਬਹੁਤ ਮਾਣ ਹੈ ਕਿ ਸਾਡੇ ਧੀਆਂ ਹਨ। ਬਾਕੀ ਧੀਆਂ ਦੀ ਲੋਹੜੀ ਦੇ ਉਪਰਾਲੇ ਅਸੀਂ ਕਾਫੀ ਸਾਲਾਂ ਤੋਂ ਕਰ ਰਹੇ ਹਾਂ। ਜਿਨ੍ਹਾਂ ਦੇ ਵੀ ਇਸ ਵਾਰੀ ਅਸੀਂ ਇਹ ਸੋਚਿਆ ਕਿ ਥੋੜ੍ਹੇ ਇੱਕ ਦੋ ਦਿਨ ਪਹਿਲਾਂ ਅਸੀਂ ਇਸ ਲਈ ਮਨਾ ਰਹੇ ਹਾਂ ਤਾਂ ਕਿ ਲੋਕਾਂ ਕੋਲੇ ਉਸ ਤੋਂ ਬਾਅਦ ਬਹੁਤ ਬਿਜ਼ੀ ਹੋ ਜਾਂਦੇ ਆ ਤੇ ਸਾਡਾ ਇਹ ਸਾਰਿਆਂ ਨੂੰ ਮੈਸੇਜ ਆਵੇ। ਵੈਸੇ ਤਾਂ ਮੈਨੂੰ ਲੱਗਦਾ ਸਮਾਜ ਆਪਣਾ ਬਹੁਤ ਜਾਗਰੂਕ ਹੋ ਗਿਆ, ਕਿਉਂਕਿ ਪਿਛਲੇ ਦਿਨਾਂ ਤੋਂ ਕੋਈ ਵੀ ਧੀ ਨਾਲ ਕੋਈ ਵੀ ਗਲਤ ਕੰਮ ਹੁੰਦਾ ਤਾਂ ਸਾਰਾ ਸਮਾਜ, ਚਾਹੇ ਉਹ ਲੜਕੀ ਹੈ, ਚਾਹੇ ਉਹ ਲੜਕਾ ਵਾ, ਚਾਹੇ ਕੋਈ ਜੈਂਟਸ ਆ, ਸਾਰੇ ਇਕਜੁੱਟ ਹੋ ਕੇ, ਸਾਰੀ ਪਾਰਟੀ ਬਾਜ਼ੀਆਂ ਤੋਂ ਉੱਪਰ ਉੱਠ ਕੇ, ਸਾਰੇ ਇਕਜੁੱਟ ਹੋ ਕੇ ਉਹਨਾਂ ਦੇ ਖਿਲਾਫ ਸੰਘਰਸ਼ ਜ਼ਰੂਰ ਕਰਦੇ ਹਨ। ਤੇ ਇਸ ਵਾਰ ਸਾਡਾ ਵੀ ਇਹੀ ਮਕਸਦ ਹੈ। ਹੋ ਸਕਦਾ ਅਸੀਂ ਥੋੜ੍ਹਾ ਜਲਦੀ ਇਸ ਲਈ ਮਨਾ ਰਹੇ ਹਾਂ ਕਿ ਅੱਜ ਤੋਂ ਬਾਅਦ ਤੁਹਾਨੂੰ ਲਗਾਤਾਰ ਦੇਖਣੇ ਨੂੰ ਮਿਲਣਗੇ ਪ੍ਰੋਗਰਾਮ। ਤੇ ਮੇਰੇ ਵੱਲੋਂ ਜਿਨ੍ਹਾਂ ਦੇ ਘਰ ਨਵੀਆਂ ਧੀਆਂ ਹੋਈਆਂ, ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਾਂ। ਤੇ ਮੈਂ ਵੀ ਪਰਮਾਤਮਾ ਅੱਗੇ ਇੱਕ ਪਲੈਜ ਕੀਤਾ ਹੋਇਆ, ਕਿਉਂਕਿ ਮੇਰੇ ਤਿੰਨ ਬੇਟੇ ਆ, ਮੈਂ ਅੱਜ ਤੱਕ ਲੋਹੜੀ ਨਹੀਂ ਮਨਾਈ। ਜਿਸ ਦਿਨ ਮੇਰੇ ਘਰ ਪੋਤੀ ਹੋਊਗੀ ਤੇ ਤੁਸੀਂ ਇਹ ਗੱਲ ਸਾਰੇ ਯਾਦ ਰੱਖਿਓ, ਤੁਹਾਨੂੰ ਵੀ ਮੈਂ ਜ਼ਰੂਰ ਬੁਲਾਉਂਗੀ ਤੇ ਲੋਹੜੀ ਮਨਾਉਂਗੀ।
ਮੈਮ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਅ, ਲੋਹੜੀ ਦਾ ਤਿਉਹਾਰ ਮਨਾ ਰਹੇ ਹੋ, ਖਾਸ ਕਰ ਤੁਸੀਂ ਧੀਆਂ ਦੀ ਲੋਹੜੀ ਜਿਹੜੀ ਹੈਗੀ ਹੈ ਉਹ ਮਨਾ ਰਹੇ ਹੋ, ਕੀ ਕਹੋਗੇ?
ਹਾਂਜੀ ਸਰ, ਸਾਨੂੰ ਸਾਡੀ ਟੀਮ ਨੇ ਸੋਚਿਆ ਕਿ ਅ, ਬੇਟਿਆਂ ਦੀ ਲੋਹੜੀ ਤਾਂ ਦੇਖੋ ਕਿੰਨੇ ਸਾਲਾਂ ਤੋਂ ਬ- ਮਨਾਉਣ ਸਾਰੇ ਹੀ ਸੈਲੀਬ੍ਰੇਟ ਕਰਦੇ ਆ। ਅਸੀਂ ਸੋਚਿਆ ਕਿ ਸਾਨੂੰ ਬੇਟੀਆਂ ਦੀ ਲੋਹੜੀ ਵੀ ਸੈਲੀਬ੍ਰੇਟ ਕਰਨੀ ਚਾਹੀਦੀ ਹੈ ਔਰ ਸਾਡਾ ਮੇਨ ਮੋਟਿਵ ਇਹੀ ਹੈ ਕਿ ਅਸੀਂ ਬੱਚੀਆਂ ਨੂੰ, ਬੱਚੀਆਂ ਕਿਸੇ ਗੱਲੋਂ ਘੱਟ ਨਹੀਂ ਹੈਗੀਆਂ, ਹਰ ਫੀਲਡ ਦੇ ਵਿੱਚ, ਹਰ ਚੀਜ਼ ਦੇ ਵਿੱਚ ਬੱਚੀਆਂ ਅੱਜ ਅੱਗੇ ਨੇ ਤੇ ਮੈਨੂੰ ਲੱਗਦਾ ਕਿ ਸਾਨੂੰ ਬੇਟੀਆਂ ਦੀ ਲੋਹੜੀ ਵੀ ਇਦਾਂ ਹੀ ਮਨਾਉਣੀ ਚਾਹੀਦੀ ਹੈ ਜਿੱਦਾਂ ਅਸੀਂ ਬੇਟਿਆਂ ਦੀ ਸੈਲੀਬ੍ਰੇਟ ਕਰਦੇ ਹਾਂ।
ਕਿਵੇਂ ਲੱਗਦਾ ਜਦੋਂ ਜੀ ਅਸੀਂ ਬੇਟਿਆਂ ਦੀ ਲੋਹੜੀ ਅੱਜ ਮਨਾ ਰਹੇ ਹਾਂ ਤਾਂ?
ਬਹੁਤ ਅੱਛਾ ਲੱਗਦਾ ਜੀ ਜਦੋਂ ਇਹ ਸੋਚਦੇ ਹਾਂ ਕਿ ਧੀਆਂ ਵਿਚਾਰੀਆਂ ਨੂੰ ਤਾਂ ਕੋਈ ਧੀਆਂ ਦੀ ਤਾਂ ਅਸੀਸ ਵੀ ਨਹੀਂ ਦਿੰਦਾ ਵੀ ਤੇਰੇ ਕੁੜੀ ਹੋ ਜੇ, ਹਨਾ। ਸਾਰੇ ਕਹਿੰਦੇ ਕਿ ਤੇਰੇ ਬੇਟਾ ਹੋਵੇ, ਹਨਾ। ਜਦੋਂ ਕੋਈ ਆਸ਼ੀਰਵਾਦ ਵੀ ਦਿੰਦਾ ਤਾਂ ਕੋਈ ਇਦਾਂ ਦਾ ਹੀ ਦਿੰਦਾ ਹੈ ਕਿ ਤੇਰੇ ਪੁੱਤਰ ਹੋਵੇ, ਤੇਰੇ ਪੁੱਤਰ ਜੀ। ਧੀਆਂ ਤਾਂ ਵਿਚਾਰੀਆਂ ਬਿਨਾਂ ਅਸੀਸਾਂ ਤੋਂ ਜੰਮ ਜਾਂਦੀਆਂ, ਹਨਾ, ਤੇ ਕਿੱਥੋਂ ਤੱਕ ਪਹੁੰਚੀਆਂ ਨੇ। ਮੈਨੂੰ ਲੱਗਦਾ ਕਿ ਬੇਟੀਆਂ ਦੀ ਲੋਹੜੀ ਜ਼ਰੂਰ ਮਨਾਉਣੀ ਚਾਹੀਦੀ ਹੈ, ਕਿਉਂਕਿ ਇੱਕ ਫਾਦਰ ਜਦੋਂ ਐਕਸਪਾਇਰ ਹੁੰਦਾ ਨਾ, ਬੇਟਾ ਤਾਂ ਕਿਤੇ ਨਾ ਕਿਤੇ ਆਪਣੇ ਆਪ ਨੂੰ ਸੰਭਾਲ ਲੈਂਦਾ, ਪਰ ਧੀ ਨੂੰ ਜ਼ਰੂਰ ਗਸ਼ੀ ਪੈ ਜਾਂਦੀ ਹੈ ਵੀ ਲਾਈਕ ਧੀਆਂ ਦੀ ਲੋਹੜੀ ਜ਼ਰੂਰ ਮਨਾਉਣੀ ਚਾਹੀਦੀ ਹੈ।